ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਪਿੰਡ David Chhokran Wala ਲੈ ਕੇ ਆਇਆ ਜਨਾਬ ਬਲੌਗ। ਲਓ ਜੀ, ਫੇਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਰ ਪਏ ਆ ਨੇਪੀਅਰ ਨੂੰ। ਆਪਣਾ ਰੂਟੀਨ ਡੇਲੀ ਇਹੀ ਹੁੰਦਾ ਆ। ਦੇਖਿਆ ਜੀ, ਵੈਦਰ ਅੱਜ ਥੋੜ੍ਹਾ ਜਿਹਾ ਏਦਾਂ ਖਰਾਬ ਹੀ ਲੱਗਦਾ ਆ, ਬੱਦਲ ਹੋਏ ਆ, ਹਵਾ ਚੱਲ ਰਹੀ ਆ ਤੇ ਜੈਕਟਾਂ ਜੂਕਟਾਂ ਕੋਟੀਆਂ ਕਾਟੀਆਂ ਪਾਈਆਂ ਆ ਆਪਾਂ, ਠੰਡ ਨਾ ਲੱਗੇ। ਬਸ ਦੋ ਮਹੀਨੇ ਹੋ ਰਿਹਾ, ਜੁਲਾਈ ਤੇ ਅਗਸਤ, ਸਤੰਬਰ ਵਿੱਚ ਮੌਸਮ ਵਧੀਆ ਹੋ ਜਾਂਦਾ ਆ। ਇਹ ਛੋਟਾ ਹਾਥੀ ਮੂਹਰੇ ਹੋਣੇ ਨੇ, ਮੈਨੂੰ ਲੱਗਦਾ ਖੱਬੇ ਮੁੜਨਾ ਇਹਨੇ। ਇਹ ਛੋਟਾ ਹਾਥੀ ਇੱਥੇ ਦਾ Newzealand ਦਾ ਜੀ ਇਹ। ਠੀਕ ਹੈ ਜੀ, ਮੀਂਹ ਦੇ ਚਾਂਸ ਲੱਗਦੇ ਵੀ ਆ ਤੇ ਮੀਂਹ ਦੇ ਚਾਂਸ ਹੈ ਵੀ ਹੈ ਨਹੀਂ ਗੇ, ਕੁਛ ਕਹਿ ਨਹੀਂ ਸਕਦੇ ਆਪਾਂ। ਠੀਕ ਹੈ ਜੀ, ਤੇਰੀ ਹੁਣ ਅੱਗੋਂ ਇੰਜਨ ਬ੍ਰੇਕ ਲੱਗੀ ਸੀ ਤਾਂ ਹੀ ਆਵਾਜ਼ ਨਹੀਂ ਕਰੀ ਜਾਂਦਾ ਸੀਗਾ। ਆਹ ਦੇਖ ਲਓ, ਸਾਹਮਣੇ ਟਰੱਕ ਦਾ ਖੜੇ ਆ, ਤੁਹਾਨੂੰ ਦੱਸਿਆ ਸੀ ਨਾ ਇਹ ਟੀ ਆਰ ਡੇਲੀ ਦੱਸਿਆ ਕਰਾਂ ਤੁਹਾਨੂੰ ਆਪਾਂ। ਇਹ ਇਹ ਟੀ ਆਰ ਗਰੁੱਪ ਵਾਲੇ ਟਰੱਕ ਆ ਇਹ। ਇਹ ਰੈਂਟਲ ਤੇ ਹਾਇਰ ਕਰ ਸਕਦੇ ਤੁਸੀਂ। ਤੇ ਸੀਜ਼ਨ ਤੇ ਕੋਈ ਟਰੱਕ ਖਾਲਾ ਯਾਰਡ ਖਾਲੀ ਹੁੰਦਾ ਜਦੋਂ ਇਹ ਆਹ ਜਿਹੜਾ ਮੂਹਰੇ ਟਰੈਕਟਰ ਆ ਰਿਹਾ ਨਾ, ਇਹ ਇਹ ਸਪਰੇਅ ਵਾਲਾ ਟਰੈਕਟਰ ਆ ਇਹ। ਜਿੱਦਾਂ ਆਪਾਂ ਐਪਲ ਨੂੰ ਨਾ ਕਰਦੇ ਆ, ਦੇਖੋ ਆਦੇ ਕਾਢਾ ਜਿਹਾ, ਇਹ 'ਚ ਸਪਰੇਅ ਪਾ ਦੇਣੀ ਆ ਬਸ, ਇਹਨੇ ਐਪਲਾਂ ਦੇ ਲਾਈਨ ਦੇ ਵਿੱਚ ਗੱਭੇ ਲੈ ਜਾਣਾ ਆ ਤੇ ਆਸੇ ਪਾਸੇ ਇਹਨੇ ਸਪਰੇਆਂ ਮਾਰੀ ਜਾਣੀਆਂ ਨੇ। ਇਹ ਇੱਦਾਂ ਹੀ ਚੱਲਦਾ ਆ ਇੱਥੇ ਕੰਮ, ਸਪਰੇਆਂ ਇੰਨੇ ਹੁੰਦੀਆਂ ਸਪਰੇਆਂ। ਇਹ ਨਹੀਂ ਹੈਗਾ ਵੀ ਪਿੱਛੇ ਘਨੇੜੀ ਆਪਣੇ ਪੈਪ ਪਾ ਲਾ, ਦੂਆ ਉਹ ਕੀ ਉਹਨੂੰ ਕਹਿੰਦੇ ਆ ਉਹ ਡਰਮ ਜਿਹਾ, ਤੇ ਲੱਗੇ ਰਹੋ ਹੌਲੇ ਪੰਪ ਮਾਰਨ ਪਿੱਛੋਂ ਹੱਥ ਨਾਲ। ਸਭ ਕੁਛ ਆਟੋਮੈਟਿਕ ਚੱਲਦਾ ਜੀ ਇੱਥੇ। ਮੀਂਹ ਮੈਨੂੰ ਲੱਗਦਾ ਆ ਗਿਆ ਮਾੜਾ ਮਾੜਾ, ਵਾਈਪਰ ਫੇਰਨਾ ਪੈਣਾ ਮੈਨੂੰ ਲੱਗਦਾ ਜਿਸ ਹਿਸਾਬ ਨਾਲ ਹਾਲਾਤ ਆ। ਤੇ ਆਪਾਂ ਤੁਹਾਨੂੰ ਦਿਖਾ ਦਿੰਦੇ ਨਾ, ਜਦੋਂ ਆਪਾਂ ਰਾਉਂਡ ਅਬਾਊਟ ਤੋਂ ਮਾੜਾ ਜਿਹਾ ਖੱਬੇ ਨੂੰ ਮੁੜਨਾ ਆ ਤੇ ਆ ਭੈਣ ਜੀ ਹੁਣੀ ਖੜੇ ਆ, ਫੋਟੋ ਵਿੱਚ ਦਿਖਾ ਤੈਨੂੰ ਮੈਂ। ਇਹਨੂੰ ਸਤਿ ਸ਼੍ਰੀ ਅਕਾਲ ਜੀ ਬੁਲਾ ਜਾਇਆ ਕਰਨੀ ਆ। ਆਹ ਦੇਖ ਲਾ, ਸਤਿ ਸ਼੍ਰੀ ਅਕਾਲ ਜੀ। ਇਹ ਡਿਵੈਲਪਮੈਂਟ ਹੱਬ ਵਾਲੇ ਆ ਇਹ। ਇਹ ਹਰੇਕ ਨੂੰ ਇੱਦਾਂ ਹੀ ਦੇਖਦੇ ਆ ਇਹ, ਜਿਹੜਾ ਵੀ ਲੰਘਦਾ ਆ ਇੱਦਾਂ ਹੀ ਭੈਣ ਜੀ ਹੁਣੀ ਦੇਖਦੇ ਆ ਇਹ। ਠੀਕ ਹੈ ਜੀ, ਆਹ ਆ ਗਿਆ ਬੇਟਾਰ ਵਾਲੇ। ਠੰਡੀ ਰਬੜ ਚੜਾਓ, ਆਪਣੇ ਹੁੰਦੀ ਠੰਡੀ ਰਬੜ ਚੜਾਓ, ਸਾਲੋਂ ਸਾਲ ਚਲਾਓ। ਟਾਇਰ ਇੱਕ ਵਾਰੀ ਉੱਪਰ ਉਹਦੇ ਚੜਾਈ ਜਾਣੇ ਆ ਰਬੜ ਰਬੜ ਜੀ, ਜਿੱਦਾਂ ਕੰਪਨੀਆਂ ਹੈਗੀਆਂ ਉੱਥੇ ਤੇ ਉਹ ਟਾਇਰ ਦੇ ਉੱਪਰ ਚੜਾਉਂਦੀਆਂ ਆ ਤੇ ਟਾਇਰ ਹੋਰ ਚੱਲ ਜਾਂਦੇ। ਟਾਇਰ ਮਹਿੰਗੇ ਬਹੁਤ ਉੱਤੇ ਆਉਂਦੇ ਆ, ਕੀ ਕਰੇ ਉੱਥੇ ਫਿਰ, ਤੈਨੂੰ ਪਤਾ ਹੀ ਆ ਨਾ। ਟਰੈਕਟਰ ਵੀ ਇੱਕ ਲੱਖ ਡਾਲਰ ਦਾ ਟਰੈਕਟਰ ਵਿਕ ਗਿਆ ਲੱਗਦਾ ਮੈਨੂੰ, ਵਧਾਈਆਂ ਹੋ ਗਈਆਂ ਨਾ ਸਰ ਮੈਨੂੰ ਲੱਗਦਾ। ਇਹ ਦੱਸਦੇ ਨੀ ਕਿਸੇ ਨੂੰ ਹੁਣ ਇਹ। ਟਰੈਕਟਰ ਵੀ ਬ੍ਰੈਂਡ ਨਿਊ ਖੜੇ ਸਾਰੇ ਯਾਰ।
ਠੀਕ ਹੈ ਜੀ, ਤੇ ਅੱਜ ਦੇ ਮੰਡੀਆਂ ਦੇ ਭਾਅ ਤੁਹਾਨੂੰ ਦੱਸਣ ਲੱਗੇ ਆ। ਮੰਡੀਆਂ ਦੇ ਭਾਅ ਤੁਹਾਨੂੰ ਪਤਾ ਲੱਗਿਆ ਗਿਆ ਹੋਣਾ ਵੀ ਪੈਟਰੋਲ ਤੇ ਡੀਜ਼ਲ ਅੱਜ ਦਾ ਕੀ ਰੇਟ ਆ। ਦੋ ਡਾਲਰ ਛਿਆਲੀ ਸੈਂਟ ਉਹੀ ਲੱਗਦਾ ਮੈਨੂੰ ਤਾਂ ਇਕਾਨਵੇਂ ਆ। ਰੈਗੂਲਰ ਜਿਹੜਾ ਆ ਦੋ ਛਪੰਜਾ ਦਾ ਆ, ਜਿਹੜਾ ਜਹਾਜ਼ਾਂ ਵਾਲਾ ਤੇਲ ਆ ਦੋ ਬਹੱਤਰ ਵਾਲਾ ਪ੍ਰੀਮੀਅਮ ਪਚਾਨਵੇਂ। ਇਹ ਨਹੀਂ ਪਤਾ ਜਹਾਜ਼ਾਂ ਵਾਲਾ ਕਿਹੜਾ ਇਹ। ਡੀਜ਼ਲ ਹੈਗਾ ਇੱਕ ਸੌ ਚੁਰਾਸੀ। ਇਹ ਸੀ ਮੰਡੀਆਂ ਦੇ ਭਾਅ ਅੱਜ ਦੇ। ਅਠਾਰਾਂ ਸੌ ਚੁਹੱਤਰ ਵਾਲੇ ਰਾਤ ਵੀ ਆ ਗਿਆ ਪਿਛਲੇ ਖੱਬੇ ਹੱਥ ਆਪਣੇ। ਅੱਜ ਲੱਗਦਾ ਮੀਂਹ 'ਚ ਕੰਮ ਕਰਨਾ ਪਊਗਾ ਮੈਨੂੰ ਲੱਗਦਾ, ਜੇ ਹਿਸਾਬ ਨਾਲ ਹਾਲਾਤ ਆ। ਲਓ ਵੀ ਚੜ੍ਹ ਗਿਆ ਨੇਪੀਅਰ ਰੋਡ ਤੇ, ਐਕਸਪ੍ਰੈਸ ਵੇ ਤੇ। ਸੌ ਦੀ ਸਪੀਡ ਸ਼ੁਰੂ ਹੋਣ ਲੱਗੀ ਆ, ਸੌ ਦੀ ਸਪੀਡ, ਸੌ ਦੀ। ਸੂਰਜ ਨਿਕਲਣ ਨੂੰ ਕਰਦਾ ਪਰ ਬੱਦਲ ਬਹੁਤ ਜ਼ਿਆਦੇ ਆ, ਇਸ ਕਰਕੇ ਉਹ ਤੋਂ ਨਿਕਲ ਨਹੀਂ ਹੋਣਾ। ਲੱਗਦਾ ਕਿ ਵੱਡਾ ਲੋਡ ਆ ਰਿਹਾ ਹੈ। ਆ ਗੱਡੀਆਂ ਦੇਖ ਲਾ, ਦੋ, ਇੱਕ ਮੂਹਰੇ ਆ, ਇੱਕ ਉਦੋਂ ਪਿੱਛੇ ਆ। ਠੀਕ ਹੈ, ਤੇ ਹੁਣ ਦੇਖਦੇ ਆ, ਉਹ ਦੇ ਆ ਗਿਆ ਟਰੱਕ। ਇੱਥੇ ਕ੍ਰੇਨ ਟੰਗੀ ਹੋਆ ਬਈ, ਡਿੱਗਰ ਜਿਹੜਾ ਕਹਿੰਦੇ ਆ ਡਿੱਗਰ, ਉਹ ਲੱਦਿਆ ਹੋਇਆ ਉੱਪਰ ਇਹਦੇ। ਲੰਘ ਗਿਆ ਪਰਲੇ ਪਾਸੇ। ਆਹ ਦੇ ਲੱਗਦਾ ਲੱਕੜਾਂ ਉੱਪਰ ਹੀ ਰੱਖੀਆਂ ਸਿਰ ਦੇ ਉੱਤੇ ਨੇ। ਵਾਈਪਰ ਚੱਲਣਾ ਪਿਆ ਵੀ ਲੱਗਦਾ। ਡਰਿਜ਼ਲਿੰਗ ਡਰਿਜ਼ਲਿੰਗ ਹੋ ਰਹੀ ਆ। ਉਹ ਵਾਹ ਵੀ ਵਾਹ, ਹੈ ਦੇਖ ਲਾ ਕਿੰਨਾ ਹਾਰਡ ਆ ਵਰਡ ਲੱਭ ਕੇ ਲੈ ਕੇ ਆਂਦਾ ਮੈਂ। ਡਰਿਜ਼ਲਿੰਗ ਹੋ ਰਹੀ ਆ, ਬੂੰਦਾਬਾਂਦੀ। It is a drizzling day. Napier ਪੰਦਰਾਂ ਕਿਲੋਮੀਟਰ ਬਈ। ਓਏ ਹੋਏ ਹੋਏ, ਵਧੋ ਵਧੀ ਓਏ ਓਏ। ਅੱਖੇ ਲੈੜੀ ਵਧੋ ਵਧੀ। ਸੋਸ਼ਲ ਮੀਡੀਆ ਤੇ ਵੀ ਫੱਟੇ ਚੱਕੇ ਪਏ ਆ ਲੋਕਾਂ ਨੇ। ਆਹ ਦੇਖ ਲਓ ਵੀ ਭੇਡਾਂ ਆ ਗਈਆਂ, ਔਰਲੇ ਪਾਸੇ ਆ ਗਈਆਂ ਹੁਣ, ਔਰਲੇ ਪਲਾਟ ਵਿੱਚ ਆ ਗਈਆਂ ਹੁਣ ਇਹ। ਆਹ ਦੇਖ ਲਓ, ਜੇ ਜਿੰਨੀ ਮਰਜ਼ੀ ਨਾਲ ਮੀਂਹ ਪੈਂਦਾ ਤਾਂ ਵੀ ਬਾਹਰ ਹੀ ਆ ਇਹ ਭੇਡਾਂ। ਦੇਖ ਲਓ ਇਹ ਵੱਛੇ ਵੀ ਬਾਹਰ ਹੀ ਆ। ਮੀਂਹ ਆਵੇ, ਠੰਡ ਆਵੇ, ਹਨੇਰੀ ਆਵੇ, ਮਾਈਨਸ ਡਿਗਰੀ ਟੈਂਪਰੇਚਰ ਹੋਵੇ, ਇਹਨੇ ਬਾਹਰ ਹੀ ਰਹਿਣਾ ਇਹਨੇ। ਜਿੱਥੋਂ ਤੱਕ ਮੈਨੂੰ ਲੱਗਦਾ ਹੈ ਨਾ, ਇਹ ਜ਼ਰੂਰ ਇਹ ਨਾਨ ਵੈਜ ਖਾਂਦੀਆਂ, ਇਹ ਮੱਛੀ ਖਾਂਦੀਆਂ, ਮੱਛੀ ਇਹ। ਜੇ ਮੱਛੀ ਨਹੀਂ ਖਾਂਦੀਆਂ, ਜੇ ਵੈਜੀਟੇਰੀਅਨ ਹੈ ਤਾਂ ਇਹ ਜ਼ਰੂਰ ਫਿਸ਼ ਆਇਲ ਖਾਂਦੀਆਂ ਹੋਣਗੀਆਂ ਇਹ, ਜਿਹੜੀ ਠੰਡ ਨਹੀਂ ਲੱਗਦੀ ਇਹਨਾਂ ਨੂੰ।
ਇੱਕ ਇੱਕ ਚੀਜ਼ ਤਾਂ ਪੱਕਾ ਆ ਨਾ, ਜੇ ਨਾਨ ਵੈਜ ਆ ਫਿਸ਼ ਖਾ ਲੈਂਦੇ ਆ ਸਾਲਿਆਂ ਨੂੰ, ਜਿਹੜੇ ਵੈਜੀਟੇਰੀਅਨ ਕਹਿੰਦੇ ਫਿਸ਼ ਖਾ ਨਹੀਂ ਸਕਦੇ, ਅਸੀਂ ਫਿਸ਼ ਆਇਲ ਖਾਣਾ ਆ। ਠੀਕ ਹੈ ਜੀ, ਚਲੋ ਕੋਈ ਗੱਲ ਨਹੀਂ। ਆਹ ਪਹੁੰਚ ਗਏ ਆ ਆਪਾਂ ਵੈਲੀ ਵਿੱਚ, ਕਸ਼ਮੀਰ ਦੀ ਵੈਲੀ ਵਿੱਚ। ਆਹ ਦੇਖ ਲਓ ਬੱਚੇ ਭੇਡਾਂ ਆਹ ਆਉਣੇ ਵਧੋ ਵਧੀ ਹੋਈਆਂ ਆ ਸਾਰੀਆਂ ਇਹਦੇ ਨਾਲ। ਆਹ ਦੇਖ ਲਓ ਕਿੱਦਾਂ ਬੱਚੇ ਆ ਇਹ ਪਾਲ ਦਿੰਦੇ ਫਿਰ ਕ੍ਰਿਸਮਸ ਦੇ ਲਾਗੇ ਬਹੁਤ ਮਹਿੰਗੇ ਵੇਚਦੇ ਆ ਇਹ। ਤੁਹਾਨੂੰ ਪਤਾ ਹੀ ਆ ਕ੍ਰਿਸਮਸ ਦੇ ਲਾਗੇ ਕਾਹਲੇ ਵੇਚਦੇ ਆ ਇਹ। ਲਓ ਬਈ ਦਰਿਆ ਦੇ ਲਾਗੇ ਪਹੁੰਚ ਗਏ ਆਪਾਂ, ਸਤਲੁਜ ਵਾਲੇ, ਬਿਆਸ ਵਾਲੇ ਨਹੀਂ, ਸਤਲੁਜ ਵਾਲੇ ਪਹਿਲਾਂ ਸਤਲੁਜ ਆਉਂਦਾ ਫਿਰ ਬਿਆਸ ਆਉਂਦਾ। ਆਹ ਵੀ ਚੱਕੀ ਫਿਰਦਾ ਇੱਕ ਟਰੱਕ ਵੇ ਥੋੜਾ ਜਿਹਾ ਕਰੇ ਡਿੱਗਰ। ਲਓ ਬਈ ਖੱਬੇ ਹੱਥ ਕੰਮ ਚੱਲ ਰਿਹਾ ਆ, ਪਤਾ ਨਹੀਂ ਇੱਥੇ ਕੀ ਕਰਨ ਲੱਗੇ ਵਾ, ਦੇਖਦੇ ਆ ਕੀ ਕਰਦੇ ਇੱਥੇ। ਗੱਡੀਆਂ ਤਾਂ ਅੱਗੇ ਖੜੀਆਂ ਆ, ਇੱਕੋ ਬੰਦਾ ਕੰਮ ਕਰਨ ਲੱਗਾ ਆ ਬਸ। ਆਹ ਪੱਟਣ ਪੁੱਟਣ ਲੱਗਿਆ ਕੁਝ ਤਾਂ, ਨੀਹਾਂ ਪੱਟਣ ਲੱਗੇ ਜੀ, ਨੀਹਾਂ ਪੱਟਣ ਲੱਗੇ ਆ ਇਹ। ਇਹ ਨਹੀਂ ਖਰਿਆ ਦੇਖਿਆ ਨਹੀਂ ਵੀ ਧਰਤੀ ਸੁੱਤੀ ਪਈ ਆ। ਜਿੱਦਾਂ ਇੰਡੀਆ ਨਹੀਂ ਨੀਹਾਂ ਪੱਟਣ ਲੱਗੇ ਹੁੰਦੇ ਆ, ਕਹਿੰਦੇ ਹਜੇ ਨਾ ਪੱਟੇ, ਧਰਤੀ ਸੁੱਤੀ ਪਈ ਆ ਜੀ। ਪੈਂਚਕਾਂ ਚੱਲਦੀਆਂ, ਪੈਂਚਕਾਂ, ਇਹ ਪੈਂਚਕਾਂ 'ਚ ਪੱਟਣ ਲੱਗੇ ਹੋਇਆ ਇਹ ਹੈਂ। ਇਹ ਸਹੀ ਨਹੀਂ ਹੈਗਾ, ਇਹੋ ਜਿਹਾ ਕਰਦੇ ਕੰਮ ਇਹ। ਪੈਂਚਕਾਂ 'ਚ ਕੰਮ ਕਰਨਾ ਚਾਹੀਦਾ ਕੋਈ ਵੀ। ਇੰਡੀਆ ਜਦੋਂ ਕੋਈ ਗੱਲ ਪੈਂਚਕਾਂ ਚੱਲਦੀਆਂ ਆ, ਜਦੋਂ ਰੱਖੜੀਆਂ ਆਉਂਦੀਆਂ ਉਦੋਂ ਪੈਂਚਕਾਂ ਬਰਾ ਉਦੋਂ ਤਾਂ ਆਉਂਦੀਆਂ ਆਉਂਦੀਆਂ ਹੁੰਦੀਆਂ। ਰੱਖੜੀਆਂ ਤੇ ਪੈਂਚਕਾਂ ਪੱਕੀਆਂ ਆਉਣੀਆਂ ਆਉਣੀਆਂ ਜੀ। ਇਹ ਪਤਾ ਨਹੀਂ ਕੀ ਗੱਲ ਆ, ਕਹਿੰਦੇ ਪਹਿਲਾਂ ਬੰਨ ਲਓ ਬਾਅਦ ਚ ਬੰਨ ਲਓ, ਇਦਾਂ ਕਰਦੇ ਰਹਿੰਦੇ ਹਰੇਕ ਸਾਲ। ਜਦ ਦੀ ਸੌਤ ਸਾਂਭੀ ਉਹ ਇਹੀ ਕੰਮ ਚੱਲਦਾ। ਲਓ ਵੀ ਪਹੁੰਚ ਗਿਆ ਰਾਉਂਡ ਅਬਾਊਟ ਨੇਪੀਅਰ ਵਾਲੇ ਤੇ। ਉਹ ਪਹਿਲੀ ਡਿਲੀਵਰੀ ਆਪਣੀ ਹੋਣ ਵਾਲੀ ਆ, ਲਾਉਣ ਵਾਲੀ ਆ ਬਸ। ਆ ਜਾ ਵੀ ਆ ਜਾ, ਤੂੰ ਵੀ ਆ ਜਾ ਸ਼ੀਰਾ। ਲੈ ਹੈ ਅੱਜ ਇਹਨੇ ਸਿਰ ਤੇ ਰੱਖਿਆ ਸਮਾਨ, ਲੈ ਚਲਾ ਲੈ ਲਾ ਕੱਢ ਕੇ। ਇਹ ਕਿੰਨਾ ਤੇਜ਼ ਆਇਆ ਹੋਊਗਾ ਪਿੱਛੇ ਦੇਖ ਲੈ ਇਹ।
ਮਿਲ ਗਈਆਂ ਲਾਈਟਾਂ, ਮਿਲ ਗਈਆਂ ਬਈ, ਨਹੀਂ ਤਾਂ ਰੇਡੇ ਮਿਲਦੀਆਂ ਲਾਈਟਾਂ ਇੱਥੇ ਆਪਾਂ ਨੂੰ। ਲਓ ਬਈ, ਪਹੁੰਚ ਗਏ ਆ ਆਪਾਂ ਆਪਣੇ ਅੱਡੇ ਤੇ। ਲਿਆ ਵੇ ਲਿਆ ਛੇਤੀ, ਆਪਣੀ ਫੋਕਲਿਫਟ ਲਿਆ ਛੇਤੀ ਛੇਤੀ। ਲਓ ਬਈ, ਡਿਲੀਵਰੀ ਔਰ ਫਿਨਿਸ਼ ਵਾਲਾ, ਚਲੀਏ ਅਗਲੀ ਡਿਲੀਵਰੀ ਤੇ। ਇਹ ਹੈ ਜੀ ਪਹਾੜੀ ਏਰੀਆ ਨੇਪੀਅਰ ਦਾ। ਉੱਥੇ ਟੌਪ ਤੇ ਘਰ ਬਣੇ ਹੋਏ ਆ ਪੂਰੇ ਐਨ। ਸਾਰੇ ਵਿਊ ਉੱਪਰ ਦਿਖਦੇ ਰਾਤ ਨੂੰ, ਦਿਨ ਵੀ ਸਾਰਾ ਨੇਪੀਅਰ ਦਿਖਦਾ। ਇੱਧਰ ਸਿਟੀ ਪੈ ਜਾਂਦੀ ਆ। ਆਹ ਪਾਰਕ ਆ, ਬਹੁਤ ਵਧੀਆ ਪਾਰਕ ਬਣਾਈ ਹੋਈ ਹੈ। ਆਹ ਦੇਖ ਲਓ, ਸ਼ੇਰਾਂ ਪਾਣੀ ਨਿਕਲਣ ਲੱਗਾ ਆ ਪੂਰਾ। ਲਓ ਜੀ, ਅੱਧੀਆਂ ਡਿਲੀਵਰੀਆਂ ਲੈ ਗਈਆਂ ਤੇ ਅੱਧੀਆਂ ਰਹਿ ਗਈਆਂ। ਬਸ ਅੱਧੇ ਪੌਣੇ ਘੰਟੇ ਦੇ ਬਾਅਦ, ਬਸ ਅੱਧੇ ਪੌਣੇ ਘੰਟੇ ਦਾ ਕੰਮ ਹੈ ਡਿਲੀਵਰੀਆਂ ਦਾ। ਤੇ ਵੈਦਰ ਦੇਖੋ, ਮੀਂਹ ਲੱਗ ਪਿਆ ਪੈਣ, ਬੱਦਲਵਾਈ ਹੋਈ ਹੋਈ ਆ। ਬੂੰਦਾਬਾਂਦੀ ਹੋ ਰਹੀ ਹੈ। ਹੁਣ ਆਪਾਂ ਜਾਣਾ ਹੈਗਾ ਗ੍ਰੀਨ ਮੀਡੋ, ਗ੍ਰੀਨ ਮੀਡੋ ਸਬਰਬ ਏਰੀਆ। ਅਬੇ ਹੱਥ ਮਾੜਾ ਜਿਹਾ ਏਸੀ ਲਾ ਲਈਏ। ਹਿਲਦਾ ਕਾਹਦੇ ਆ ਫੋਨ?
ਲਓ ਜੀ, ਟੈਰਾਟਾ ਰੋਡ ਤੇ ਪੈ ਗਏ ਆਪਾਂ ਓਨੇਕਾਵਾ ਨੇਪੀਅਰ। ਇਹ ਸਿੱਧਾ ਹੀ ਜਾਣਾ ਟਾਮਾਟੀਆ ਤੇ ਗ੍ਰੀਨ ਮੀਡੋ। ਆ ਰੇਲਵੇ ਲਾਈਨ ਆ ਗਈ ਆ ਨਿਊਜ਼ੀਲੈਂਡ ਦੀ। ਇੱਥੇ ਰੇਲਵੇ ਲਾਈਨ ਬਹੁਤ ਵੱਡਾ ਨਹੀਂ ਹੈਗਾ ਜੇ, ਛੋਟਾ ਹੀ ਹੈ, ਬੜਾ ਵੱਡਾ ਨਹੀਂ ਹੈਗਾ ਇੱਥੇ। ਬਸ ਸਿਟੀ ਸਿਟੀ ਤੱਕ ਤਾਂ ਚੱਲਦੀਆਂ ਟ੍ਰੇਨਾਂ ਮੋਸਟਲੀ, ਜਿਹੜਾ ਲੰਮਾ ਰੂਟ ਕਹਿੰਦੀ ਉਹ ਨਹੀਂ ਹੈਗਾ ਇੱਥੇ। ਲੱਕੜਾਂ ਲੁੱਕੜਾਂ ਢੋਂਦੀਆਂ ਜਿੱਦਾਂ ਉਹ ਹੈਗਾ ਟ੍ਰੇਨ। ਇਹ ਹੈਗਾ ਰਾਉਂਡ ਅਬਾਊਟ ਬਈ ਐਕਸਪ੍ਰੈਸ ਵੇ ਵਾਲਾ। ਇਹ ਤੋਂ ਪਾਰ ਕਰਕੇ ਆਪਾਂ ਅੱਗੇ ਜਾਣਾ ਆ ਗ੍ਰੀਨ ਗ੍ਰੀਨ ਮੀਡੋ। ਆਹ ਦੇਖ ਲਾ, ਆ ਗਿਆ, ਦੇਖਿਆ ਖਿੱਚਦਾ ਕੰਮ ਨੂੰ ਦੇਖ ਲਾ। ਲੌਗ ਟਰੱਕ ਵਾਲੇ ਨੇ ਕਿੱਥੇ ਰੁਕਦੇ ਆ ਇਹ। ਮੀਂਹ ਤੇਜ਼ ਆ ਗਿਆ ਵੇ। ਇੱਧਰਲੀ ਸਾਈਡ ਤੇ ਮੀਂਹ ਜ਼ਿਆਦਾ ਤੇਜ਼ ਆ, ਉੱਧਰ ਘੱਟ ਸੀਗਾ ਅੱਜ ਦੇਖ ਲਾ। ਆ ਦੇ ਆ ਗਏ ਖੱਬੇ ਹੱਥ ਨਿਊਜ਼ੀਲੈਂਡ ਪੋਸਟ ਵਾਲੇ। ਵਾਈਪਰ ਜਿਹੜਾ ਸਾਫ਼ ਕਰਕੇ ਜਾਂਦੇ ਆ ਚੰਗੀ ਤਰ੍ਹਾਂ। ਆ ਜਿਮ ਹੈ ਵੇ, ਰਾਈਟ ਹੈਂਡ ਫਲੈਕਸ ਫਿਟਨੈਸ। ਬੜਾ ਵੱਡਾ ਤਾਂ ਨਹੀਂ ਹੈਗਾ, ਠੀਕ ਹੀ ਹੈ ਜਿੱਦਾਂ। ਤੁਹਾਨੂੰ ਦਿਖਾਉਂਦੇ ਆ। ਆ ਦੇ ਫਲੈਕਸ ਫਿਟਨੈਸ ਚੌਵੀ ਆਵਰ। ਹਾਂ, ਪਹੁੰਚ ਗਏ ਆਪਾਂ।
ਆ ਲੱਗੀਆਂ ਸਕਰੀਨਾਂ ਵਿੱਚ, ਵੋਲਵੋ ਦਾ ਟਰੱਕ ਆ। ਤੁਹਾਨੂੰ ਦਿਖਾ ਦਈਏ ਸਾਰਾ। ਲਓ ਜੀ, ਕੱਲਾ ਦਿਖਾ ਦਿੰਦੇ ਆ। ਉਹ ਵਾਲਿਆਂ ਦੇ ਮੌਸਮ ਦੇਖੋ ਤੁਸੀਂ, ਅੱਜ ਠੰਡ ਬਹੁਤ ਸੀਗੀ ਅੱਜ। ਚਲੋ ਜੀ, ਹੁਣ ਚੱਲਦੇ ਹਾਂ। ਲਓ ਵੀ, ਲੋਡ ਆਪਾਂ ਕਰ ਲਿਆ ਫੁੱਲ ਹੁਣ ਕੁਆਡ, ਤੇ ਹੁਣ ਚੱਲੀਏ ਆਪਾਂ ਯਾਰਡ ਨੂੰ। ਟਾਈਮ ਕਾਫੀ ਹੋ ਗਿਆ ਆ ਤੇ ਹੁਣ ਅੱਜ ਲਾਈਟਾਂ ਜਗਣਗੀਆਂ ਗੱਡੀਆਂ ਦੀਆਂ ਸਾਰਿਆਂ ਦੀਆਂ ਵੀ, ਰਸ਼ ਪੈ ਜਾਂਦਾ ਆ ਕਿਉਂਕਿ ਛੁੱਟੀ ਦਾ ਟਾਈਮ ਹੋਇਆ। ਆ ਦੇਖ ਲਾ, ਹਜੇ ਤੱਕ ਆਹ ਲਓ ਦਾ ਟਰੱਕ ਹੁਣ ਲੈ ਕੇ ਆਇਆ ਜਾ ਕੇ। ਇਹ ਬੰਦੇ ਵੀ ਬਹੁਤ ਕੰਮ ਕਰਦੇ ਵੀ। ਰਾਈਟ ਟਾਪੂ ਗਿਜ਼ਬਨ ਆ, ਲੈਫਟ ਹੈਂਡ ਹੇਸਟਿੰਗ ਆ ਰਿਹਾ। ਆ ਦੇਖੋ ਉੱਧਰ ਤੇ ਖੱਬੇ ਵੀ ਉਹ ਗੱਡੀਆਂ ਆਉਣੀਆਂ ਹੁਣ। ਉਹ ਲਾਈਟ ਹੋਈ ਸੀ ਉੱਧਰ। ਇੰਡੀਕੇਟਰ ਜ਼ਰੂਰੀ ਆ ਵੀ, ਚਾਹੇ ਕਾਰ ਵਾਲਾ ਚਾਹੇ ਟਰੱਕ ਵਾਲਾ, ਰਾਊਂਡ ਅਬਾਊਟ ਤੇ ਇੰਡੀਕੇਟਰ ਜ਼ਰੂਰ ਦੇਣਾ ਹੈ। ਆਹ ਲਿਖਿਆ ਵੀ "Drive with care, hidden queue ahead." ਠੀਕ ਹੈ, ਇੰਨੀ ਤਾਂ ਕਰਦੀ ਬੱਟ ਅਸੀਂ you know. ਲਓ ਵੀ, ਟੈਰਾਡੈਲ ਤੇ ਮਿਆਨੀ ਲੈਫਟ ਸਾਈਡ ਆਣਾ, ਨਿਕਲ ਜਾਣਾ ਅਰੋੜਾ ਵਾਲਾ ਸਿੱਧਾ ਹੀ ਆਪਣਾ ਸਿੱਧੀ ਹੇਸਟਿੰਗ। ਆ ਫੇਰ ਮੂਹਰੇ ਲਿਖਿਆ ਆ ਰਿਹਾ ਹੈ ਹਿਡਨ ਕਿਊ। ਹੌਲੀ ਇੱਥੇ ਹੋ ਜਾ, ਹੌਲੀ ਹੌਲੀ ਹੋ ਜਾ। ਉਹ ਸਾਹਮਣੇ ਕੈਮਰਾ ਲੱਗਾ, ਧੁੱਪ ਨਿਕਲਿਆ ਵੀ ਦੇਖ ਲੈ, ਬੱਦਲ ਚੀਰ ਕੇ ਧੁੱਪ ਨਿਕਲ ਆਈ ਆ, ਵਧੀਆ ਯੈਲੋ ਜਿਹੀ ਧੁੱਪ ਨਿਕਲੀ ਹੈ। ਉਹ ਉਹਦੇ ਉੱਪਰ ਲੱਗਾ ਕੈਮਰਾ, ਸਾਰਿਆਂ ਨੂੰ ਵਾਚ ਕਰ ਰਿਹਾ ਇਹ। ਇਹ ਆ ਦੇਖ ਲੰਘ ਗਿਆ ਨਾ, ਦੇਖਿਆ ਇਦਾਂ ਹੈ, ਖੱਬੇ ਹੱਥ ਵੀ ਇੱਕ ਗੱਡੀਆਂ ਆਉਂਦੀਆਂ, ਇੱਥੇ ਆ ਕੇ ਫੇਰ ਸਲੋ ਹੋ ਜਾਂਦਾ ਕੰਮ। ਇੱਧਰੋਂ ਵੀ ਰੋਡ ਤੇ ਗੱਡੀਆਂ ਜਾ ਰਹੀਆਂ, ਉੱਧਰੋਂ ਵੀ ਜਾ ਰਹੀਆਂ। ਇਹ ਇਹ ਇੱਕ ਗੱਲ ਬਹੁਤ ਵਧੀਆ ਲੱਗੀ ਇੱਥੇ, ਜਿੱਦਾਂ ਇੱਥੇ ਜਿੱਦਾਂ ਲੈਫਟ ਵਾਲੀਆਂ ਗੱਡੀਆਂ ਜਿਹੜੀਆਂ ਆ, ਆਟੋਮੈਟਿਕਲੀ ਉਹਨੇ ਰਾਈਟ ਇੰਡੀਕੇਟਰ ਦੇ ਦੇਣਾ, ਜਿਹੜਾ ਪਿਛਲੇ ਪਾਸੇ ਇੱਧਰੋਂ ਆ ਰਿਹਾ ਆ ਉਹਨੇ ਉਹਨੂੰ ਕਹਿਣਾ ਵੀ ਆ ਜਾ ਤੂੰ ਇਸ ਲਾਈਨ ਦੇ ਵਿੱਚ। ਆਪਣੇ ਤਾਂ ਚੜ੍ਹਦੇ ਨਹੀਂ ਤਾਂ ਗੱਡੀ ਉੱਪਰ।
ਪੇਸ਼ੈਂਸ ਪੇਸ਼ੈਂਸ ਚਾਹੀਦੇ ਆ। ਅਦੇ ਲਾਉਣਾ ਗੱਡੀ ਨੇ ਤੇ ਅੰਦਰ ਆਉਣਾ, ਆਪਾਂ ਪਹਿਲੇ ਇੰਨੀ ਸਪੇਸ ਰੱਖ ਲੈਣੀ ਆ। ਜੇ ਇਹ ਆਉਣਾ ਚਾਹੁੰਦਾ ਤੇ ਆ ਸਕਦਾ ਇਹ, ਇਹਨੂੰ ਪੂਰਾ ਮੌਕਾ। ਉਹਦੇ ਬੰਦਾ ਦੇ ਦੱਸ, ਉਹਦੇ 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 ਇੱਦਾਂ ਦੇ ਬੰਦੇ ਵੀ ਹੈਗੇ ਇੱਥੇ ਕਈ। ਉਹਦੇ ਤੇ ਉਹ ਬੰਦਾ ਗਲਤ ਕਰ ਰਿਹਾ ਵੈਸੇ, ਉਹਨੂੰ ਹੁਣ ਮੇਰੇ ਹਿਸਾਬ ਨਾਲ ਦੇਣੀ ਚਾਹੀਦੀ ਨਹੀਂ ਕਹਾਂ, ਕਿਉਂਕਿ ਉਹ ਲੈ- ਇੱਥੇ ਜਗ੍ਹਾ ਸੀਗੀ, ਆ ਸਕਦਾ ਸੀ ਇੱਥੇ ਉਹ। ਇਹ ਸਰਪੰਚ ਹੋਣਾ ਮਤਲਬ ਇੱਥੇ ਬਣਿਆ ਇਹ। ਕਈ ਸਰਪੰਚ ਹੁੰਦੇ ਨਾ, ਜਿੱਦਾਂ ਆਪਣੇ ਇੰਡੀਆ 'ਚ ਸਰਪੰਚ ਹੁੰਦੇ ਆ, ਇੱਥੇ ਵੀ ਬਹੁਤ ਹੈਗੇ ਆ। ਹਾਂ, ਰੂਲ ਐਂਡ ਰੈਗੂਲੇਸ਼ਨ ਹੀ ਜਿਹੜਾ ਬੰਦਾ ਬਾਹਰ ਆ ਕੇ ਪਤਾ ਲੱਗਾ ਰੂਲ ਐਂਡ ਰੈਗੂਲੇਸ਼ਨ ਦਾ ਨਾ, ਉਹਨੂੰ ਮੈਨੂੰ ਲੱਗਦਾ ਕਿਤੇ ਵੀ ਨਹੀਂ ਪਤਾ ਲੱਗਣਾ ਹੈਗਾ। ਸਹੀ ਗੱਲ ਦੱਸਾਂ ਤੁਹਾਨੂੰ, ਆਪਾਂ ਕਦੇ ਕਦੇ ਸਿਆਣੀਆਂ ਗੱਲਾਂ ਵੀ ਕਰ ਲਈਦੀਆਂ। ਆਹੋ, ਜਿੰਨੀਆਂ ਕੁ ਹੈਗੀਆਂ ਕਰ ਲਈਦੀਆਂ ਸਿਆਣੀਆਂ ਗੱਲਾਂ। ਆ ਗੱਡੀ ਦਾ ਨੰਬਰ ਦੇ। ਉਹ ਮੈਨੂੰ ਲੱਗਦਾ ਪੁਲਿਸ ਨੇ ਬੰਦਾ ਘੇਰਿਆ ਹੈ ਉੱਥੇ, ਲਾਈਟਾਂ ਲਾਈਆਂ ਆ, ਤੁਹਾਨੂੰ ਦਿਖਾ ਦਿਆਂ ਅੱਗੇ ਜਾ ਕੇ ਕਿਹਨੂੰ ਘੇਰਿਆ ਇਹਨੇ। ਜੂਟ ਵਾਲਾ ਬੰਦਾ ਕੋਈ, ਜੂਟ ਵਾਲਾ ਬੰਦਾ। ਉਹ ਕਸ਼ਮੀਰ ਵਾਲੇ ਵੈਲੀ ਜਾ ਗਏ ਆਪਾਂ। ਆਹ ਕੰਕਰੀਟ ਵਾਲਾ ਟਰੱਕ ਲੰਘ ਗਿਆ, ਹੋਰ ਪਿੱਛੇ ਆ ਰਿਹਾ ਕੰਕਰੀਟ ਟਰੱਕ। ਕੰਮ ਮਾਰੋ ਮਾਰ ਚੱਲ ਰਿਹਾ ਲੱਗਦਾ। ਭੇਡਾਂ ਦੇਖੋ ਨੀ ਖੱਬੇ ਹੱਥ ਕਿੱਦਾਂ, ਸੱਜੇ ਹੱਥ ਬੱਚੇ ਬਹੁਤ ਆ। ਆਹ ਦੇਖੋ ਸੱਜੇ ਪਾਸੇ ਤੁਸੀਂ ਬੱਚੇ ਬਹੁਤ ਆ, ਖੱਬੇ ਹੱਥ ਭੇਡਾਂ ਬਹੁਤ ਆ ਅਗਲੇ ਯਾਰਡ ਵਿੱਚ। ਅੱਜ ਆਪਾਂ ਸਿੱਧੇ ਨਹੀਂ ਜਾਣਾ ਹੈਗਾ, ਟਰੱਕ ਟਰੇਲਰ ਡੀਜ਼ਲ ਫੁੱਲ ਕਰਾ ਕੇ ਫੇਰ ਲੈ ਕੇ ਜਾਣਾ। ਅੱਗੇ ਵੀ ਜਾਂਦੇ ਆ, ਪਰ ਆਪਾਂ ਅੱਜ ਜਾਣਾ ਹੈਗਾ ਉੱਥੋਂ। ਫਿਰ ਜੇ ਸਿੱਧੇ ਲੈ ਕੇ ਜਾਂਦੇ ਤਾਂ ਕਾਰਡ ਮੋੜਨੀ ਬਹੁਤ ਹਾਰਡ ਆ ਥੋੜ੍ਹੀ ਜਿਹੀ, ਜਿੱਥੇ ਪੈਟਰੋਲ ਪੰਪ ਆ ਤੇ ਉੱਥੇ ਪਹਿਲਾਂ ਗੱਡੀ ਗੁੱਡੀ ਲਾਈਆਂ ਹੁੰਦੀਆਂ ਉਹ ਨਹੀਂ, ਉਹ ਵੀ ਉੱਥੇ ਹਾਰਡ ਮੋੜਦੀ ਆ। ਇਸ ਕਰਕੇ ਆਪਾਂ ਇੱਥੇ ਮੋੜ ਲੈਣੀ ਆ, ਥੋੜ੍ਹਾ ਈਜ਼ੀ ਰਹੂਗਾ। ਆਹ ਪਤਾ ਨਹੀਂ ਲਾਈਟਾਂ ਲਾਈਆਂ ਇਕੱਲੇ ਨੇ, ਇਹਦਾ ਪ੍ਰਾਈਵੇਟ ਹੀ ਆ ਕੋਈ ਕੰਮ ਕੁੰਮ ਚੱਲਿਆ ਹੋਣਾ ਜਾਂ ਕਿਤੇ।
ਰਾਈਟ ਹੈਂਡ ਫਰੈਮਲੀ ਆ ਜਾਂਦਾ ਇੱਧਰ, ਸਰ ਟਾਮਸ ਸਟਰੀਟ ਆ ਜਾਂਦੀ ਹੈ ਲੈਫਟ ਹੈਂਡ। ਇਹ ਪਾਕਵਾਈ ਰੋਡ ਆ ਇਹ ਮਾਲਾ ਕਾਕਾ। ਲਓ ਬਈ, ਸਿਟੀ ਸੈਂਟਰ ਹੈਗਾ ਖੱਬੇ, ਹਸਪੀਟਲ ਸੱਜੇ। ਅਗਲਾ ਹੈਗਾ ਮਾਲਕੱਕਾ ਰੋਡ, ਅਗਲੇ ਪਾਸੇ ਮਾਲਕੱਕਾ, ਇੱਧਰ ਨੂੰ ਲੈਫਟ ਹੈਂਡ ਨੂੰ ਪਾਕਵਾਈ ਰੋਡ ਜਾਂਦਾ ਹੈ। ਆ ਸਾਹਮਣੇ ਆ ਗਿਆ ਬੀਪੀ ਪੰਪ ਜੀ। ਇਹ ਸਿਟੀ ਸ਼ੁਰੂ ਹੋ ਜਾਂਦੀ ਇੱਥੋਂ ਖੱਬੇ ਹੱਥ। ਆ ਜਿਹੜਾ ਟਰੱਕਾਂ ਨੇ ਆਪਾਂ ਨੂੰ ਨਾ ਰੋਕ ਕੇ ਇੱਥੇ ਇੱਕ ਲੰਘ ਲੰਘ ਜਾ ਕਹਿੰਦਾ, ਇੱਦਾਂ ਕਰਦੇ ਆ, ਹੈਲਪ ਕਰਦੇ ਟਰੱਕਾਂ ਵਾਲੇ ਵੀ ਇਹ ਬੰਦੇ ਇੱਕ ਦੂਜੇ ਦੀ, ਕਿਉਂਕਿ ਟ੍ਰੈਫਿਕ ਬਹੁਤ ਸੀਗਾ, ਕਾਰਾਂ ਆਈ ਜਾਂਦੀ ਸੀਗੀਆਂ, ਇਹ ਲੰਘ ਨਹੀਂ ਹੋਣਾ ਸੀਗਾ। ਜਦੋਂ ਉਹਦੀ ਵਾਰੀ ਆਈ ਸਿੱਧੇ ਜਾਣਾ ਸੀਗਾ ਉਹਨੇ ਉਹਨੇ ਇਸ਼ਾਰਾ ਕਰਤਾ ਮੈਨੂੰ ਹੁਣ ਪਿੱਛੇ ਨੇ, ਕਹਿੰਦਾ ਕੱਢ ਲਾ ਟਰੱਕ ਹੁਣ, ਕਹਿੰਦਾ ਤੂੰ ਕਹਿੰਦਾ। ਮੈਂ ਕਿਹਾ ਠੀਕ ਹੈ, ਠੀਕ ਹੈ, thank you ਤੇਰਾ ਮੁੰਡਿਆ। ਠੀਕ ਹੈ ਜੀ। ਹੁਣ ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਂਦਾ ਅੱਗੇ ਜਾ ਕੇ, ਸੱਜੇ ਪਾਸੇ ਮੁੜਨਾ ਹੈ ਨਾ, ਤੁਹਾਨੂੰ ਦਿਖਾਉਂਦਾ ਇੱਕ ਚੀਜ਼ ਤੁਹਾਨੂੰ ਮੈਂ ਚੀਜ਼। ਹੋ ਗਈਆਂ ਲਾਈਟਾਂ ਆਪਣੀਆਂ। ਚਲੋ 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 ਚਲੋ, ਥੋੜ੍ਹੀ ਜਿਹੀ ਸਪੇਸ ਲੈ ਲਈ ਇੱਧਰੋਂ ਤਾਂ ਕਿ ਮੁੜਨਾ ਈਜ਼ੀ ਹੋ ਜਾਵੇ ਥੋੜ੍ਹਾ ਜਿਹਾ। ਮੈਨੂੰ ਲੱਗਦਾ ਲਾਈਟਾਂ ਹੋਈ ਜਾਣ ਜਦ ਤੱਕ ਆਪਾਂ ਮੁੜਨਾ ਆਪਾਂ। ਉਹ ਆ ਜਾ, ਆ ਜਾ ਸ਼ੇਰਾ, ਆ ਜਾ, ਆ ਜਾ। ਦੇਖੋ ਜੀ ਖੱਬੇ ਹੱਥ ਕੀ ਇੱਧਰ, ਧਿਆਨ ਨਾਲ ਦੇਖੋ ਖੱਬੇ ਹੱਥ ਕੀ ਚੀਜ਼ ਆ। ਇਹ ਹੈਗਾ ਸੱਚ ਘਰ ਜਿਹਨੂੰ ਕਹਿੰਦੇ ਆ, ਯਾਨੀ ਕਿ ਕਬਰਾਂ। ਦੇਖ ਲਓ ਕਿੱਦਾਂ ਰਸ਼ ਪਿਆ ਇੱਥੇ, ਦੇਖ ਲਓ ਕਿੱਦਾਂ ਬਣਾਈਆਂ ਸਾਰੀਆਂ ਇੱਥੇ ਕਬਰਾਂ। ਅੱਗੇ ਵੀ ਬਣਾਇਆ ਨਹੀਂ ਫਿਊਨਲ ਸਿਸਟਮ ਜਿਹੜਾ ਹੁੰਦਾ ਆ। ਦੇਖ ਲਓ ਸ਼ਹਿਰ ਦੇ ਵਿੱਚ ਹੀ ਆ ਇਹ, ਕੋਈ ਡਰ ਡੁੱਕਾ ਨਹੀਂ ਹੈਗਾ ਇੱਥੇ। ਆਪਣੇ ਪਿੰਡਾਂ 'ਚ ਤਾਂ ਹੁੰਦੀਆਂ ਬਾਹਰ, ਕਹਿੰਦਾ ਬਾਹਰ ਬਣਾਓ ਜੀ ਬਾਹਰ, ਕਿਉਂਕਿ ਆਪਾਂ ਉੱਧਰੋਂ ਸਾਹਮਣੇ ਲੈ ਕੇ ਆਉਂਦੇ ਟਰੱਕ ਨਾ, ਜੇ ਆਪਾਂ ਫਿਰ ਲੈਫਟ ਮੋੜੀ ਦਾ ਸੀਗਾ ਬਹੁਤ ਹਾਰਡ ਹੁੰਦਾ ਇਹਦਾ ਟਰੱਕ ਦਾ। ਆਹ ਗੱਡੀ ਗੁੱਡੀ ਲਾਈਆਂ ਜਾਂਦੀਆਂ ਇੱਥੇ, ਅਤੇ ਹੁਣ ਆਪਾਂ ਇੱਦਾਂ ਹੀ ਜਾ ਕੇ ਅਤੇ ਗਾਂਹ ਸਿੱਧੇ ਉੱਧਰੋਂ ਨਿਕਲ ਜਾਣਾ ਆ, ਈਜ਼ੀ ਹੋ ਜਾਂਦਾ ਥੋੜ੍ਹਾ ਜਿਹਾ। ਇੱਧਰ ਦੀ ਆਪਾਂ ਆਉਂਦੇ ਹਾਂ। ਠੀਕ ਹੈ ਜੀ। ਆਹ ਦੇਖੋ ਗੱਡੀ ਦੇ ਮੈਂ ਲੈ ਆਂਦਾ ਇੱਧਰ ਦੀ, ਟਰੱਕ ਮੁੜਨਾ ਹੀ ਨਹੀਂ ਸੀਗਾ ਇੱਧਰ ਦੀ, ਪਤਾ ਨਹੀਂ ਕੱਲ੍ਹ ਲਾਉਂਦੇ ਆ ਇਹ ਇੱਧਰ ਗੱਡੀਆਂ। ਇਹਨਾਂ ਸਾਡੀ ਗੱਡੀ ਚੱਲਦੀ ਸਾਡੀ।
ਤੇਲ ਲਿਆ ਪਵਾਵੇ ਆਪਾਂ, ਹੁਣ ਚੱਲੀਏ ਆਪਾਂ ਯਾਰਡ ਨੂੰ ਵਾਪਸ। ਹਨੇਰਾ ਹੋ ਚੱਲਿਆ, ਬੱਦਲ ਬੱਦਲਾਂ ਨਾਲ ਕਾਫੀ ਹਨੇਰਾ ਹੋ ਗਿਆ। ਵੈਸੇ ਵੀ ਜਦੋਂ ਠੰਡ ਹੁੰਦੀ ਇੱਥੇ ਤਾਂ ਸਵੇਰੇ ਹਨੇਰਾ ਹੋ ਜਾਂਦਾ ਆ। ਦੇਖ ਲਓ ਲਾਈਨ ਲੱਗੀ ਹੁਣ ਇੱਥੇ, ਹੁਣ ਇੱਥੇ ਟਾਈਮ ਲੱਗ ਜਾਣਾ ਆਪਾਂ ਦੇਖੀਏ, ਕਿਉਂਕਿ ਮੈਨੂੰ ਲੱਗਦਾ ਸੱਜੇ ਪਾਸੇ ਨੂੰ ਆਉਣ ਵਾਲਾ ਬੰਦਾ ਨਾ ਕੋਈ ਮੂਹਰੇ ਹੋਵੇ। ਜੇ ਸੱਜੇ ਪਾਸੇ ਨੂੰ ਆਉਣ ਵਾਲਾ ਹੋਇਆ ਕੋਈ ਤਾਂ ਪੰਗਾ ਪੈ ਜਾਣਾ, ਕਿਉਂਕਿ ਮੂਹਰੇ ਰੋਡ ਰਾਹ ਮਿਲਣ ਰਾਹ ਹੀ ਨਹੀਂ ਮਿਲਣਾ। ਲੱਗਦਾ ਨਹੀਂ ਕੋਈ ਹੈਗਾ ਸੱਜੇ ਪਾਸੇ, ਖੱਬੇ ਪਾਸੇ ਵਾਲੀ ਸਾਰੇ। ਆ ਦੇਖ, ਉਹ ਦੇ ਔਖਾ ਕਾਰ ਵਾਲਿਆਂ ਦਾ ਕਾਹਲੀ ਪਈ ਦੇਖਿਆ ਨੂੰ ਜਾਣ ਦੀ ਇਹਨੂੰ। ਜਦ ਕਿ ਲਾਈਨ ਹੈ ਨਹੀਂ ਸੀ, ਟੂ ਵੇ ਲਾਈਨ ਸੀ, ਲਾਈਨ ਬੰਦ ਹੋ ਗਈ ਸੀ। ਇਹ ਵੀ ਕੱਢ ਕੇ ਕੱਢ ਲਿਆ ਇਹ। ਚਲੋ ਕੋਈ ਨਹੀਂ, ਮਾਫ ਕਰ ਦਿੰਦੇ ਆ। ਆਹ ਮਾੜਾ ਲੇਟ ਹੋ ਗਿਆ, ਪੰਜ ਛੇ ਹਜ਼ਾਰ ਉੜਿਆ ਜਾਂਦਾ ਮੂਹਰੇ, ਜਾਂ ਘਰ ਨਹੀਂ ਲੱਭਦਾ ਇਹਨੂੰ, ਜਾਂ ਕਿਤੇ ਰਿਸ਼ਤੇਦਾਰ ਚੱਲਿਆ ਹੁਣ ਜਾਣਾ ਹੋਣਾ ਇਹਨੇ, ਲੇਟ ਹੋ ਗਿਆ ਇਹ ਆਦਮੀ ਮੂਹਰੇ ਉੜਿਆ ਜਾਂਦਾ ਸੀ। ਦੀਦਾ ਤੁਹਾਨੂੰ ਕਿ ਨਹੀਂ? ਖੱਬੇ ਨੂੰ ਮੁੜ ਗਿਆ ਇਹ, ਸਹੁਰਾ ਜ਼ਿਲ੍ਹਾ ਲੱਗਦਾ ਜਿਹੜਾ ਕਹਿੰਦਾ ਲੇਟ ਚੱਲਦੇ ਆ, ਜਾ ਕੇ ਪੈਗ ਪੂਗ ਤਾਂ ਲਾਵਾਂਗੇ ਜਾ ਕੇ। ਸ਼ਾਪਾਂ ਸ਼ੁਪਾਂ ਸਾਰੀਆਂ ਬੰਦ ਹੋ ਗਈਆਂ ਬਈ। ਆ ਵੀ ਆ ਗਿਆ ਮੂਹਰੇ ਉਹਦੇ, ਉਹਦੇ ਉਹਦੇ ਲੈ ਫਿਰਦਾ, ਇਕੱਲੇ ਉੜਦਾ ਫਿਰਦਾ। ਜਾਂ ਇਹ ਇਹਨੂੰ ਘਰ ਘਰੋਂ ਬਾਹਰ ਕੱਢਤਾ ਇਹਨੂੰ। ਇਹ ਹੋਰ ਕੋਈ ਨਹੀਂ ਹੈਗਾ, ਸਾਰੇ ਆਪਣੇ ਆਪਣੇ ਆਲਿਆਂ 'ਚ ਬੈਠੇ ਹੋਣੇ ਆ। ਇਹ ਇਕੱਲਾ ਹੀ ਇਹ ਮੈਨੂੰ ਲੱਗਦਾ ਪੈਗ ਪੁੱਗ ਲਾ ਘੁੰਮਣ ਡਿਆ ਰਾਤ ਨੂੰ ਇਹ। ਕਹਿੰਦਾ ਵੀਰਵਾਰ ਆ, ਕੱਲ੍ਹ ਸ਼ੁੱਕਰਵਾਰ ਆ। ਹਾਂ, ਇਕੱਲਾ ਹੀ ਮੱਗੇ ਮਾਰਦਾ ਫਿਰਦਾ ਇਹ।
ਆਹ ਲੈ ਵੀ ਹਿਟੈਚੀ ਦੀਆਂ ਕਰੇਨਾਂ ਖੜੀਆਂ। ਹਿਟੈਚੀ ਇਹ ਵੀ ਬਹੁਤ ਮਸ਼ਹੂਰ ਕੰਪਨੀ ਦੀ ਸੀਗੀ ਹਿਟੈਚੀ। ਲਓ ਜੀ, ਆਪਾਂ ਹੁਣ ਪਹੁੰਚ ਚੱਲੇ ਹਾਂ ਬਾਜ਼ਾਰ ਵਿੱਚ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਵਿੱਚ। ਤਾਂ please subscribe, like and share ਜ਼ਰੂਰ ਕਰ ਦਿਆ ਕਰੋ। ਟਾਵੇਂ ਟਾਵੇਂ ਪਾਈ ਜਾਇਆ ਕਰਾਂਗੇ ਥੋੜ੍ਹੇ ਥੋੜ੍ਹੇ ਮਾੜੇ ਮੋਟੇ। ਠੀਕ ਹੈ ਜੀ, thank you very very much.